ਸੋ ਸਾਡੇ ਅਗਲੇ ਸਪੀਕਰ ਹੈਗੇ ਨੇ ਪ੍ਰੋਫੈਸਰ ਬਾਵਾ ਸਿੰਘ ਜੀ। Professor Bawa Singh retired head P G Department of English ਨੇ, ਜਿਹੜੇ ਜੀ ਐਚ ਜੀ ਖਾਲਸਾ ਕਾਲਜ ਗੁਰੂਸਰ ਸੁਧਾਰ ਅ, ਵੀ ਇਹਨਾਂ ਨੇ ਪੜ੍ਹਾਇਆ ਹੈ ਤੇ ਤਿੰਨ ਡੈਕੇਡਸ ਤੋਂ ਜ਼ਿਆਦਾ ਇਹਨਾਂ ਨੇ ਡਿਫਰੈਂਟ ਕਾਲਜਸ ਦੇ ਵਿੱਚ ਪੜ੍ਹਾਇਆ ਹੈ ਤੇ ਫਾਰਮਰਲੀ ਵਾਈਸ ਚੇਅਰਮੈਨ ਵੀ ਰਹੇ ਨੇ ਨੈਸ਼ਨਲ ਕਮਿਸ਼ਨ ਫੋਰ ਮਾਈਨੋਰਿਟੀਜ਼ ਦੇ ਲਈ, ਗਵਰਨਮੈਂਟ ਆਫ ਇੰਡੀਆ, ਤੇ social human democratic rights activist ਵੀ ਨੇ ਤੇ ਫਾਰਮਰਸ ਮੂਵਮੈਂਟ ਨਾਲ ਵੀ ਐਸੋਸੀਏਟਿਡ ਰਹੇ ਨੇ। ਤੇ ਸਰ ਦੀ ਬਹੁਤ ਵੱਡਾ ਇਹਨਾਂ ਦਾ ਤਾਰੁਫ ਹੈ ਤੇ ਮੈਨੂੰ ਬੜਾ ਮਾਣ ਹੈ ਕਿ ਮੈਨੂੰ ਇਹਨਾਂ ਨੂੰ ਸਟੇਜ ਤੇ ਬੁਲਾਉਣ ਦਾ ਓਪਰਚੁਨਿਟੀ ਮਿਲ ਰਹੀ ਹੈ। Welcome sir, please ਪੰਦਰਾਂ ਮਿੰਟ ਦੇ ਵਿੱਚ ਤੁਹਾਡੀ ਬਹੁਤ ਸਾਰੀ ਨੌਲੇਜ ਨੂੰ ਕੰਪੈਕਟ ਕਰਨ ਦੀ ਕੋਸ਼ਿਸ਼ ਕਰਿਓ। Welcome ਜੀ।
Thank you ਜੀ। ਅੱਜ ਕੱਲ੍ਹ ਇੱਕ ਬੜਾ ਆਮ ਪਰਸੈਪਸ਼ਨ ਹੈ ਕਿ ਪੰਜਾਬ ਬਹੁਤ ਸਾਰੀਆਂ ਸਮੱਸਿਆਵਾਂ 'ਚ ਘਿਰਿਆ ਹੋਇਆ ਹੈ। ਠੀਕ ਹੈ, ਤਕਰੀਬਨ ਲੱਗਦਾ ਹੈ ਇਸ ਤਰ੍ਹਾਂ ਹੀ, ਲੇਕਿਨ ਇੱਕ ਚੰਗੀ ਗੱਲ ਇਹ ਵੀ ਹੈ ਕਿ ਲੋਕਾਂ 'ਚ ਪੰਜਾਬ ਪ੍ਰਤੀ ਦਰਦਮੰਦੀ ਵੀ ਬਹੁਤ ਹੈ। ਤੁਹਾਡੇ ਵਰਗੇ ਲੋਕ ਬੜਾ ਸੋਚਦੇ ਹੈ, ਪੰਜਾਬ ਨੂੰ ਕੱਢਣਾ ਚਾਹੁੰਦੇ ਆ ਸਮੱਸਿਆਵਾਂ 'ਚੋਂ, ਇਹ ਚੰਗੀ ਗੱਲ ਹੈ। ਔਰ ਇਸੇ ਲਈ ਮੈਂ ਪਨਾਗ ਜੀ ਹੋਰੀ ਔਰ ਸਾਡੇ ਕਾਹਲੋਂ ਸਾਹਿਬ ਔਰ ਸਰਜੀਤ ਕੌਰ ਜੀ ਇਸ ਪਲੇਟਫਾਰਮ ਤੋਂ ਇਹੋ ਜਿਹੇ ਜਿਹੜੇ ਪ੍ਰਯੋਗ ਕਰ ਰਹੇ ਆ ਥਰੂ ਆਊਟ ਵਰਲਡ, ਇਹ ਚੰਗੀ ਗੱਲ ਹੈ। ਅੱਜ ਦਾ ਜਿਹੜਾ ਵਿਸ਼ਾ ਹੈ ਪ੍ਰਵਾਸ ਔਰ ਉਹਦੇ ਚੋਂ ਫਿਰ ਅੱਗੇ ਵਿਦਿਆਰਥੀਆਂ ਦਾ ਜਿਹੜਾ ਪ੍ਰਵਾਸ ਹੈ ਉਹਦੇ ਬਾਰੇ ਹੈ। ਪ੍ਰਵਾਸ ਦੀਆਂ ਠੀਕ ਹੈ ਇੱਕ ਆਪਣੀਆਂ ਜਨਰਲ ਜੀਆਂ ਕਿ ਉਹ ਆਰਥਿਕ ਜਿਹੜੀ ਹੈ ਉਹਦੇ ਕਾਰਨ ਆਰਥਿਕ ਹੈ, ਜਾਂ ਉਹਦੇ ਜਿਹੜਾ ਜ਼ਬਰ ਵੀ ਗਿਣਿਆ ਜਾਂਦਾ ਵੀ ਕਿਤੇ ਜ਼ਬਰ ਜ਼ੁਲਮ ਜਾਂ ਧਾਰਮਿਕ ਜਾਂ ਰਾਜਨੀਤਿਕ ਕੋਈ ਡਿਸਕ੍ਰਿਮੀਨੇਸ਼ਨ ਆ ਉਹਦੇ ਕਰਕੇ ਹੈ। ਕਈ ਵਾਰੀ ਹੁੰਦਾ ਕਿ ਕਿਸੇ ਥਾਂ ਦੀਆਂ ਸਟਰਕਚਰਲ ਫੰਕਸ਼ਨਿੰਗ ਜਿਹੜੀ ਹੈ ਉਹਦੇ 'ਚ ਕੋਈ ਨੁਕਸ ਆ ਰਹੇ ਆ ਉਹਦੇ ਕਰਕੇ ਹੈ, ਜਾਂ ਕਈ ਵਾਰੀ ਈਗੋਇਜ਼ਮ 'ਚੋਂ ਹੀ ਹੁੰਦਾ ਹੈ। ਈਗੋ ਕਹਿ ਲਓ ਤੁਸੀਂ ਕਿ ਬਾਹਰ ਗਏ ਹਾਂ ਜੀ, ਸਾਡਾ ਕੋਈ ਬਾਹਰ ਹੈ, ਉਹਦੇ 'ਚੋਂ ਉਹਦੀਆਂ ਕੈਟੇਗਰੀਜ਼ ਹੈ। ਇਸੇ ਤਰ੍ਹਾਂ ਹੀ ਪ੍ਰਵਾਸ ਦੇ ਵਿੱਚ ਇੱਕ ਉਹ ਵੀ ਸੈਕਸ਼ਨ ਹੈ, ਇੱਥੇ ਵੀ ਉਹ ਵੀ ਸੈਕਸ਼ਨ ਹੈ, ਅਮਰੀਕਾ, ਕੈਨੇਡਾ, ਆਸਟ੍ਰੇਲੀਆ ਕਿਤੇ ਹੋਵੇ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਨਹੀਂ, ਉਹ ਬਹੁਤ ਅੱਛੀ ਜ਼ਿੰਦਗੀ ਆ ਉਹਨਾਂ ਦੀ ਔਰ ਵੈਲ ਆਫ ਹੈ। ਇੱਕ ਦੂਸਰਾ ਕੋਈ ਸੈਕਸ਼ਨ ਆ ਜਾਂਦਾ ਜਿਨ੍ਹਾਂ ਦੀਆਂ ਥੋੜ੍ਹੀਆਂ ਬਹੁਤੀਆਂ ਹੈ ਪਰ ਤਕਰੀਬਨ ਉਹ ਵੀ ਠੀਕ ਹੈ। ਉਸ ਤੋਂ ਅੱਗੇ ਆ ਜਾਂਦੀਆਂ ਕਾਫੀ ਪ੍ਰੋਬਲਮ ਹੈ। ਇੱਕ ਉਹ ਸੈਕਸ਼ਨ ਆ ਜਾਂਦਾ ਕਿ ਉਹਨਾਂ ਲਈ ਪ੍ਰੋਬਲਮ ਹੀ ਪ੍ਰੋਬਲਮ ਹੈ।
ਤਾਂ ਮੈਨੂੰ ਉਹ ਯਾਦ ਆ ਰਿਹਾ ਸੀ ਕਿ ਉਹ ਵਿਚਾਰੇ ਕੁਝ ਫਸ ਜਾਂਦੇ ਆ ਲੋਕ, ਜਿਵੇਂ ਕਹਿੰਦੇ ਹੁੰਦੇ ਨਾ ਪੰਜਾਬੀ 'ਚ ਕਿ ਮੂਸਾ ਮੌਤੋਂ ਨੱਸਿਆ, ਮੌਤ ਅੱਗੇ ਖੜੀ। ਉਹ ਇੱਕ ਥਾਂ ਤੋਂ ਦੁਖੀ ਹੋ ਕੇ ਭੱਜਦੇ ਆ, ਜਿੱਥੇ ਜਾਂਦੇ ਆ ਉੱਥੇ ਫੇਰ ਇਹੀ ਪ੍ਰੋਬਲਮ ਆ ਜਾਂਦੀ ਹੈ। ਤਾਂ ਮੈਨੂੰ ਡਾਕਟਰ ਸਾਹਿਬ ਨੇ ਜਿਵੇਂ ਦੱਸਿਆ ਸੀ ਕਿ ਪੰਜਾਬ ਫਸਿਆ ਹੋਇਆ, ਉਹ ਪਾਰਟਿਕੂਲਰਲੀ ਸਿਕਸਟੀਜ਼ ਤੋਂ ਬਾਅਦ ਪੰਜਾਬ ਦੀਆਂ ਵੱਡੀਆਂ ਪ੍ਰੋਬਲਮ ਆਈਆਂ, ਜਦੋਂ ਉੱਥੇ ਤਿੰਨ ਫਨੋਮਨੇ ਵਾਪਰਦੇ ਆ। ਗ੍ਰੀਨ ਰੈਵੋਲੂਸ਼ਨ ਹੁੰਦਾ, ਪੰਜਾਬੀ ਸੂਬਾ ਬਣਦਾ ਔਰ ਅਕਾਲੀਆਂ ਦੀ ਪਹਿਲੀ ਵਾਰੀ ਉੱਥੇ ਸਰਕਾਰ ਬਣਦੀ ਹੈ, ਜਿਹਨਾਂ ਨੂੰ ਕਿਹਾ ਜਾਂਦਾ ਸੀ ਰੀਜਨਲ ਪਾਰਟੀ ਹੈ, ਪੰਜਾਬ ਪ੍ਰਤੀ ਦਰਦ ਰੱਖਦੇ ਆ। ਲੇਕਿਨ ਪੰਜਾਬ ਦੀ ਪ੍ਰੋਸਪੈਰਿਟੀ ਵੀ ਆਉਂਦੀ ਹੈ, ਲੇਕਿਨ ਕੋਈ ਇਹ ਸਮਝ ਨਾ ਸਕਿਆ ਕਿ ਪੰਜਾਬ ਫਸੇਗਾ ਕਿੱਥੇ। ਉਹ ਉਹਨੇ ਫਸਣਾ ਹੀ ਫਸਣਾ ਸੀ, ਜੇ ਕੋਈ ਸੋਚ ਵੀ ਲੈਂਦਾ ਤਾਂ ਵੀ ਸ਼ਾਇਦ ਨਾ ਕੱਢ ਸਕਦਾ, ਕਿਉਂਕਿ ਮੈਨੂੰ ਇੱਕ ਲਾਈਨ ਯਾਦ ਆ ਜਾਂਦੀ ਹੁੰਦੀ ਹੈ, ਮੁਮਕਿਨ ਨਹੀਂ ਹਾਲਾਤ ਕੀ ਗੁੱਥੀ ਸੁਲਝੇ, ਅਹਿਲੇ ਦਾਨਿਸ਼ ਨੇ ਬਹੁਤ ਸੋਚ ਕਰ ਉਲਝਾਈ ਹੈ। ਇਹ ਜੇ ਦੁਨੀਆ ਫਸੀ ਹੈ ਤੇ ਫਸਦੀ ਜਾ ਰਹੀ ਹੈ। ਇਹਦੇ ਮੈਨੂੰ ਐ ਲੱਗ ਰਿਹਾ ਸੀ ਜਦੋਂ ਮੈਂ ਅੱਜ ਵੀ ਸੋਚ ਰਿਹਾ ਸੀ, ਇਹ ਸਾਰਾ ਕੁਝ ਉਸ ਇਨਸਾਨ ਨੇ ਪੈਦਾ ਕੀਤਾ ਜਿਹੜਾ ਇੱਕ ਖਾਸ ਤਰ੍ਹਾਂ ਦੀ ਸਿਵਲਾਈਜੇਸ਼ਨ ਨੇ ਇਨਸਾਨ ਪੈਦਾ ਕੀਤਾ। ਹਰ ਸਿਵਲਾਈਜੇਸ਼ਨ ਇੱਕ ਆਪਣੀ ਤਰ੍ਹਾਂ ਦਾ ਇਨਸਾਨ ਸਧਾਉਂਦੀ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਇਹਨੂੰ ਸੁਧਾਰ ਲਿਆ ਗਿਆ, ਬਣਾਉਂਦੀ ਹੈ, ਕਿਉਂਕਿ ਆਪ every human being is a construct of society. ਸਾਨੂੰ ਸੁਸਾਇਟੀ ਨੇ ਬਣਾਇਆ ਹੁੰਦਾ, ਸਾਡੀ ਸੋਚ ਵੀ ਬਣਾਈ ਹੁੰਦੀ ਹੈ, ਆਪਾਂ ਵੀ ਬਣੇ ਹੋਏ ਹਾਂ। ਤੇ ਇਸ ਬੰਦੇ ਦੀਆਂ ਉਨੀ ਦੇਰ ਸਮੱਸਿਆਵਾਂ ਇਨਸਾਨ ਦੀਆਂ ਨਹੀਂ ਹੱਲ ਹੋਣੀਆਂ ਜਿੰਨੀ ਦੇਰ ਇਹਦੇ ਚੋਂ ਨਿਕਲਦਾ ਨਹੀਂ। ਵੀ ਇਹ ਸੋਚ ਨੂੰ ਜਿਹੜਾ ਸਾਡਾ ਮੈਂਟਲ ਬਣਿਆ ਹੋਇਆ ਮੇਕਅਪ, ਇਹ ਢਾਹ ਕੇ ਤੇ ਕੁਝ ਨਵਾਂ ਨਹੀਂ ਬਣਦਾ। ਠੀਕ ਹੈ, ਲੋਕਾਂ ਨੇ ਕੋਸ਼ਿਸ਼ਾਂ ਕੀਤੀਆਂ, ਸਾਰੇ ਪੈਗੰਬਰਾਂ ਨੇ ਕੀਤੀਆਂ ਕਿ ਕੋਈ ਨਵਾਂ ਬੰਦਾ ਜਿਹਾ ਬਣਾਈਏ, ਵੀ ਪੁਰਾਣਾ ਤਾਂ ਠੀਕ ਨਹੀਂ ਰਿਹਾ। ਐਫਰਟਸ ਹੋਏ, ਸੋਸ਼ਲ ਪੋਲੀਟੀਕਲ ਐਕਟ ਹੋਏ ਥੋੜ੍ਹੇ ਬਹੁਤੇ, ਲੇਕਿਨ ਅਜੇ ਬਣੀ ਨਹੀਂ ਗੱਲ। ਅਜੇ ਉਹ ਬੰਦਾ ਨਹੀਂ ਬਣਿਆ ਜਿਹਨੂੰ ਸਾਡੇ ਪੈਗੰਬਰ, ਜੇ ਆਪਣਾ ਆਪਣੇ ਪੰਜਾਬ 'ਚ ਲੈਣਾ ਹੋਵੇ ਗੁਰੂ ਨਾਨਕ ਜੀ ਬਣਾਉਣਾ ਚਾਹੁੰਦੇ ਸੀ, ਉਹ ਨਹੀਂ ਬਣਿਆ। ਤਾਂ ਜੇ ਮਾਇਆ ਪਿੱਛੇ ਭੱਜਣਾ ਹੈ, ਰਿਜ਼ਕ ਪਿੱਛੇ ਭੱਜਣਾ ਹੈ, ਤਾਂ ਇਹਦੇ ਪਿੱਛੇ ਕਿਉਂ ਭੱਜਣਾ ਪੈ ਰਿਹਾ ਕਿ ਜਿਹੜਾ ਇੱਕ ਸਿਸਟਮ ਬਣਿਆ ਹੋਇਆ ਹੈ ਉਹ ਸਾਨੂੰ ਉਲਝਾਈ ਜਾ ਰਿਹਾ ਹੈ। ਜਿਵੇਂ ਡਾਕਟਰ ਕੁਲਦੀਪ ਪੁਰੀ ਇਹ ਗੱਲ ਕਰਕੇ ਗਏ ਆ। ਹੁਣ ਜਨਰਲੀ ਜੇ ਦੇਖਿਆ ਜਾਏ ਕਿ ਪੰਜਾਬ ਦੇ ਵਿੱਚੋਂ ਜਿਹੜੀ ਐਡੀ ਵੱਡੀ ਹੋ ਰਹੀ ਹੈ, ਮੈਂ ਪਿਛਲੇ ਸਾਲ ਵੀ ਆਇਆ ਸੀ, ਜਿਹੜੀ ਮਾਈਗ੍ਰੇਸ਼ਨ ਹੋਈ ਹੈ, ਤਾਂ ਮੈਂ ਨਿਕਲਣਾ ਤਿੰਨ ਚਾਰ ਮਹੀਨੇ ਰਿਹਾ, ਤਾਂ ਮੈਨੂੰ ਨੌਜਵਾਨ ਜੇ ਮਿਲ ਜਾਣੇ ਵੀ ਉਹਨਾਂ ਨੇ ਉਹ ਪੈਕ ਬੈਕ ਪਾਇਆ ਹੋਇਆ, ਕੋਈ ਤੇਜ਼ੀ 'ਚ ਹੈ, ਕੋਈ ਹੌਲੀ ਹੌਲੀ ਹੈ, ਥੱਕਿਆ ਹੋਇਆ, ਬੱਸਾਂ ਦੇ ਅੱਡਿਆਂ 'ਤੇ ਬੈਠੇ ਹੈ, ਚਿਹਰੇ ਉਤਰੇ ਹੋਏ ਹੈ।
ਤੇ ਮੈਂ ਉਹ ਪੜ੍ਹ ਲੈਣਾ ਵੀ ਇਹ ਬੱਚੇ ਬਹੁਤ ਵਿਚਾਰੇ ਫਸੇ ਹੋਏ ਨੇ। ਹੁਣ ਵੀ ਮੈਂ ਦੇਖਦਾ ਵੀ ਉਹ ਫਸੇ ਹੋਏ ਆ, ਖਬਰਾਂ ਬਹੁਤ ਆ ਰਹੀਆਂ। ਇਹ ਹੁਣ ਮੈਂ ਛੋਟੀ ਯੰਗ ਉਹਦੀ ਗੱਲ ਕਰ ਰਿਹਾ ਜਿਹਦੇ ਬਾਰੇ ਆਪਾਂ ਇਕੱਠੇ ਹੋਏ ਹਾਂ ਕਿ ਇੰਟਰਨੈਸ਼ਨਲ ਜਿਹੜੇ ਸਟੂਡੈਂਟਸ ਦੀਆਂ ਪ੍ਰੋਬਲਮਸ ਕੀ ਨੇ। ਜਨਰਲ ਪ੍ਰੋਬਲਮਸ ਜੀਆਂ ਤਾਂ ਮੈਂ ਕੱਢਣ ਲੱਗਿਆ, ਵੇਖਿਆ, ਮੈਂ ਉੱਤੇ ਵੀ ਵੇਖਿਆ ਤਾਂ ਉਹ ਦਸ ਬਾਰਾਂ ਪੰਜ ਛੇ ਕਹਿ ਲਓ ਕਿੰਨੀਆਂ ਕਿ ਲੈਂਗੁਏਜ ਦਾ ਬੈਰੀਅਰ ਹੈ, ਉਹ ਬੜੇ ਉਹਨੂੰ ਨਹੀਂ ਵਿਚਾਰਿਆਂ ਨੂੰ ਗੱਲ ਕਰਨੀ ਆਉਂਦੀ। ਮੈਂ ਉੱਥੇ ਵੈਨਕੂਵਰ ਦਾ ਜਿਹੜਾ ਡਾਊਨਟਾਊਨ ਹੈ ਗਿਆ, ਉੱਥੇ ਜਿਹੜੇ ਅੱਜ ਕੱਲ੍ਹ ਜਿੱਥੇ ਚਾਹ ਪਾਣੀ ਮਿਲਦਾ, ਟਿਮ ਕਹਿੰਦੇ ਨੇ, ਟਿਮ ਮਾਰਟਨ ਹਾਰਟਨ ਕੀ ਹੈ, ਉੱਥੇ ਲੜਕੀ ਸੀ, ਭੀੜ ਹੋ ਗਈ। ਉਹ ਮੇਰੇ ਜਿਹੜਾ ਨਾਲ ਸੀ ਮੇਰਾ ਹੋਸਟ, ਉਹਨੇ ਉਹਨੂੰ ਜਾ ਕੇ ਕਿਹਾ ਮੈਨੂੰ ਆ, ਉਹਨੇ ਨਾਮ ਬੋਲਿਆ ਜਿਹੜਾ ਅੱਜ ਕੱਲ੍ਹ ਪੈਕ ਜਿਹਾ ਮਿਲਦਾ ਖਾਣ ਪੀਣ ਨੂੰ। ਉਹ ਕਹਿੰਦੀ ਵੀਰੇ ਮੈਨੂੰ ਪੰਜਾਬੀ 'ਚ ਦੱਸ ਜਾਂ ਇਸ਼ਾਰਾ ਕਰ ਕਿਹੜਾ, ਵੀ ਮੈਨੂੰ ਪਤਾ ਨਹੀਂ ਅਜੇ। ਉਹ ਸਾਨੂੰ ਬੜਾ ਕੁੜੀ 'ਤੇ ਆਇਆ ਵੀ ਹੁਣ ਇਹਨੂੰ ਨੌਕਰੀ ਦੀ ਵੀ ਲੋੜ ਹੈ, ਪੈਸੇ ਦੀ ਵੀ ਲੋੜ ਹੈ ਤੇ ਇੱਥੇ ਫਸੀ ਹੋਈ ਹੈ। Language barrier is a big problem, ਆਪਾਂ ਜਾਣਦੇ ਹਾਂ, ਸਾਰੇ ਜਾਣਦੇ ਹਾਂ, ਵੱਡਾ ਉਹਨਾਂ ਲਈ। ਬਾਕੀ ਕਲਚਰ ਸ਼ਿਫਟ ਜਿਹੜੀ ਹੈ, ਉਹ ਇੱਕ ਕਲਚਰ ਛੱਡ ਕੇ ਆਏ ਆ, ਉਹ ਦੂਜੇ 'ਚ ਹੈ, ਉਹ ਉਹ ਜਿਹੜੀ ਕਲਚਰਲ ਜਿਹੜੀ ਉਹਨਾਂ ਨੂੰ ਸ਼ੌਕ ਹੈ ਇੱਕ ਲੱਗਿਆ ਹੋਇਆ, ਇਹ ਜਨਰਲ ਪ੍ਰੋਬਲਮ ਹੈ, ਸਾਰੇ ਬੱਚਿਆਂ ਨੂੰ ਫੇਸ ਹੋ ਰਹੀ ਹੈ। ਕਿਉਂਕਿ ਹੁਣ ਮਹਿੰਗਾਈ ਬਹੁਤ ਵੱਧ ਰਹੀ ਹੈ, ਰੈਜ਼ੀਡੈਂਸ ਦੀ ਉਹਨਾਂ ਦੀ ਪ੍ਰੋਬਲਮ ਹੈ, ਟਿਊਸ਼ਨ ਫੀ ਉਹਨਾਂ ਦੀ ਵੱਧ ਰਹੀ ਹੈ, ਬੜਾ ਕੁਛ ਹੋ ਰਿਹਾ ਔਰ ਪਾਰਟ ਟਾਈਮ ਜੋਬ ਲੱਭਣ ਦੇ ਵਿੱਚ ਸਮੱਸਿਆ ਆ ਰਹੀ ਹੈ, ਮੈਨੇਜਿੰਗ ਫਾਈਨਾਂਸਿਸ ਵੀ ਉਹ ਹੁਣ ਕਿੰਨਾ ਕੁ ਮੰਗਾ ਲੈਣਗੇ, ਕਿੰਨਾ ਕੁ ਭੇਜਣ, ਕਿੰਨਾ ਕੁ ਕਮਾ ਲੈਣ, ਉਹਨਾਂ ਦੀ ਵੱਡੀ ਪ੍ਰੋਬਲਮ ਹੈ। ਡਿਫੀਕਲਟੀ ਟੂ ਐਸਟੈਬਲਿਸ਼, ਜਿਹਨੂੰ ਆਪਾਂ ਕਹਿੰਦੇ ਹਾਂ ਸਟੱਡੀ ਵਰਕ ਨੂੰ ਬੈਲੈਂਸ ਕਿਵੇਂ ਕਰਨਾ, ਕਿਹੜੇ ਘੰਟੇ ਕਿੱਥੇ ਕਰਨਾ, ਉਹਦੇ 'ਚ ਬੜੇ ਫਸੇ ਹੋਏ ਹੈ। ਫੈਮਿਲੀ ਡਿਸਟੈਂਸ ਹੈ, ਯਾਨੀ ਕਿ ਜਨਰਲ ਹੈ, ਇਹਨਾਂ ਨੂੰ ਮੈਂ ਜਨਰਲ ਕਹਿ ਰਿਹਾ। ਹੁਣ ਇਹ ਜਨਰੈਲਿਟੀ 'ਚੋਂ ਇਹ ਜਨਰਲ ਜਿਹੜੀਆਂ ਕੰਡੀਸ਼ਨਸ ਨੇ, ਮੈਂ ਉਹਨਾਂ ਬਾਰੇ ਵਰੀਡ ਹਾਂ ਕਿ ਇਹਨਾਂ 'ਚੋਂ ਜਿਹੜੀਆਂ ਸਾਈਕੋਲੋਜੀਕਲ ਪ੍ਰੋਬਲਮਸ ਨਿਕਲ ਰਹੀਆਂ, ਜਿਨ੍ਹਾਂ ਨੇ ਉਹਨਾਂ ਦਾ ਵਿਕਟਮ ਬਣ ਜਾਣਾ, ਜਿਹਦੇ ਕਰਕੇ ਕੋਈ ਸੁਸਾਈਡ ਦੇ ਕੁਛ ਕਹਿੰਦੇ ਹੋ, ਡਰੱਗਸ ਵੱਲ ਥੋੜ੍ਹਾ ਬਹੁਤਾ, ਤੇ ਕੁਝ ਉਹਨਾਂ ਦੇ ਉੱਤੇ ਇਹੋ ਜਿਹਾ ਅਸਰ ਪੈ ਜਾਣਾ ਮਾਈਂਡ ਦਾ ਜਿਹੜਾ ਇਨ ਫਿਊਚਰ ਉਹਨਾਂ ਨੂੰ ਕੀ ਕਰੇਗਾ। ਤਾਂ ਮੈਨੂੰ ਇੱਕ ਫਨੋਮਨਾ ਯਾਦ ਆਇਆ ਜਿਹੜਾ ਫਸਟ ਵਰਲਡ ਵਾਰ ਤੋਂ ਬਾਅਦ ਆਇਆ ਸੀ। ਗਰਟਰੂਡ ਸਟੀਨ ਇੱਕ ਵੱਡੀ ਲੇਖਕ ਸੀ, ਤਾਂ ਉਸ ਨੇ ਹੈਮਿੰਗਵੇ ਵਰਗੇ ਉੱਥੇ ਇਕੱਠੇ ਹੋਏ ਹੋਏ ਸੀ ਪੈਰਿਸ ਦੇ ਵਿੱਚ, ਲੋਕ ਉਸ ਵੇਲੇ ਫਸੇ ਹੋਏ ਸੀ, ਵੱਡਾ ਜਿਹਨੂੰ ਕੋਈ ਟਰੋਮੇ ਸੀ ਵੀ ਇਹ ਦੁਨੀਆ ਨੂੰ ਹੋ ਕੀ ਗਿਆ, ਸਾਇੰਸ ਨੇ ਇੱਥੇ ਲੈ ਕੇ ਜਾਣਾ ਸੀ, ਵੀ ਦੁਨੀਆ ਤਹਿਸ ਨਹਿਸ ਹੋ ਗਈ। ਤਾਂ ਉਦੋਂ ਇੱਕ ਜਨਰਲ ਟਰਮ ਜਿਹਦਾ ਕਿਸੇ ਆਮ ਬੰਦੇ ਨੇ ਵਰਤੀ ਸੀ, ਜਿਵੇਂ ਇੱਥੇ ਬੱਚੇ ਰਹਿ ਰਹੇ ਹੋਣ, ਕਿਸੇ ਦੇ ਘਰ ਰਹਿ ਰਹੇ ਹੋਣ, ਉਹ ਕੋਈ ਗਰਾਜ ਦੇ ਵਿੱਚ ਕੋਈ ਗੱਲ ਜਿਹੀ ਆਈ ਤੇ ਉਸ ਨੇ ਕਿਹਾ ਵੀ ਅੱਜ ਕੱਲ੍ਹ ਦੀ ਜਿਹੜੀ ਲੋਸਟ ਜਨਰੇਸ਼ਨ ਹੈ, ਉਹਨੇ ਟਰਮ ਯੂਜ਼ ਕੀਤਾ। ਉਹ ਗਰਟਰੂਡ ਸਟੀਨ ਨੇ ਕੀਤਾ ਕਿ ਜਿਹੜੇ ਲੇਖਕ ਹੈ, ਪੇਂਟਰ ਇਕੱਠੇ ਹੋਏ ਹੋਏ ਸੀ ਉਹਨਾਂ ਲਈ, ਮੁੜ ਕੇ ਉਹ ਟਰਮ ਜਨਰਲ ਬਣ ਗਈ। ਤਾਂ ਮੈਨੂੰ ਇਹ ਲੱਗ ਰਿਹਾ ਹੈ ਕਿ ਇਹ ਜਿਹੜੇ ਹੁਣ ਫਸ ਗਏ ਨਾ ਵਿਦਿਆਰਥੀ ਇੱਥੇ, ਜਿਵੇਂ ਇਹਨਾਂ ਨੇ ਇਸ਼ਾਰਾ ਕੀਤਾ ਸੀ ਤਿੰਨ ਚਾਰ ਸਾਲ ਤੋਂ ਜ਼ਿਆਦਾ ਸਮੱਸਿਆ, ਹੁਣ ਤਿੰਨ ਉਹ ਉਹ ਹਿਸਟਰੀ ਦੀ ਉਸ ਫੇਜ਼ ਵਿੱਚ ਆ ਗਏ ਜਿਹੜੀ ਬੜੀ ਕਰੂਅਲ ਫੇਜ਼ ਚੱਲ ਰਹੀ ਸੀ। ਕਿਵੇਂ ਕਰੂਅਲ ਸੀ? ਵਾਰਜ਼ ਲੱਗੀਆਂ ਹੋਈਆਂ ਦੁਨੀਆ ਦੇ ਵਿੱਚ, ਕਦੇ ਅਫਗਾਨਿਸਤਾਨ ਦੀ, ਇਰਾਕ ਦੀ, ਬੜਾ ਜਿਹੜਾ ਤਵਾਜ਼ਨ ਹੈ ਵਿਗੜ ਰਿਹਾ, ਤੇ ਹੁਣ ਲੱਗ ਗਈ ਯੂਕਰੇਨ ਦੀ, ਤਾਂ ਉੱਥੋਂ ਮਾਸ ਮਾਈਗ੍ਰੇਸ਼ਨ ਵੀ ਆ ਰਹੀ ਹੈ।
ਉਹਦੇ ਨਾਲ ਜਨਰਲ ਜਿਹੜੀ ਮਹਿੰਗਾਈ ਆ ਉਹ ਹੋ ਰਹੀ ਹੈ। ਉਹ ਜਨਰਲ ਮਹਿੰਗਾਈ ਜਿਹੜੀ ਆ ਉਹ ਇੱਥੇ ਵੀ ਇਫੈਕਟ ਹੋ ਰਹੀ ਆ। ਕੈਨੇਡੀਅਨਸ ਮੈਂ ਸੁਣੇ ਬੜਾ ਔਖਾ ਹੈ, ਤਿੰਨ ਚਾਰ ਸਾਲ ਤੋਂ ਐ ਪੂਰਾ ਨਹੀਂ ਹੋ ਰਿਹਾ, ਘਰ ਦੇ ਖਰਚ, ਕਿਚਨ ਦੇ ਖਰਚ ਨਹੀਂ ਪੂਰੇ ਹੋ ਰਹੇ। ਤੇ ਜਿਹੜੇ ਆ ਰਹੇ ਨੇ, ਜਿੰਨਾ ਕੋ ਵੇਚ ਕੇ ਆਏ ਸੀ, ਜਿੰਨਾ ਕੋ ਉਹਨਾਂ ਦੇ ਕੋਲ ਸੀ, ਕਿਉਂਕਿ ਬਹੁਤੇ ਕਿਹੜੇ ਆ ਰਹੇ? ਮਿਡਲ ਕਲਾਸ ਤੇ ਲੋਅਰ ਮਿਡਲ ਕਲਾਸ। ਲੈਂਡਲੈਸ ਤਾਂ ਆ ਹੀ ਨਹੀਂ ਰਿਹਾ, ਉਹਨੇ ਆ ਹੀ ਨਹੀਂ ਸਕਣਾ। Who will spend twenty-five lakhs and more and even year after year? ਇਹ ਆ ਰਹੇ ਸੀ ਮਿਡਲ ਕਲਾਸ ਤੇ ਲੋਅਰ ਮਿਡਲ ਕਲਾਸ। ਵੱਡਿਆਂ ਨੂੰ ਕੋਈ ਫਰਕ ਨਹੀਂ ਪੈਂਦਾ, ਜਿਨ੍ਹਾਂ ਕੋਲ ਦੋ ਨੰਬਰ ਦੀ ਕਮਾਈ ਹੈ, ਜਿਨ੍ਹਾਂ ਕੋਲ ਬਲੈਕ ਮਨੀ ਹੈ, ਅਫਸਰਾਂ ਦੇ ਜਵਾਕ ਹੈ, ਉਹ ਤਾਂ ਖਰਚੀ ਵੀ ਜਾਣਗੇ, ਹਰ ਸਾਲ ਭੇਜੀ ਵੀ ਜਾਣਗੇ। ਹੁਣੇ ਇੱਕ ਨਿਊਜ਼ ਸੀ ਪਿਛਲੇ ਹਫਤੇ ਸੋਸ਼ਲ ਮੀਡੀਆ ਤੇ, ਜੇ ਪੂਰੀ ਸੱਚ ਨਹੀਂ ਅੱਧੀ ਸੱਚ ਤਾਂ ਹੋਏਗਾ ਨਾ, ਕਿ ਤਿੰਨ ਮਹੀਨਿਆਂ 'ਚ ਇੱਕ ਥਾਣੇਦਾਰ ਨੇ ਤੀਹ ਲੱਖ ਕਮਾ ਲਿਆ। ਉਹਨਾਂ ਦੇ ਜਵਾਕ, ਬਿਊਰੋਕ੍ਰੇਸੀ ਦੇ ਜਵਾਕ, ਪੋਲੀਟੀਸ਼ੀਅਨਸ ਦੇ ਜਵਾਕ, ਉਹਨਾਂ ਦਾ ਤਾਂ ਕੁਝ ਨਹੀਂ ਵਿਗੜਨਾ। ਲੇਕਿਨ ਜਿਹੜੀ ਹੁਣ ਮਿਡਲ ਕਲਾਸ ਹੈ, ਲੋਅਰ ਮਿਡਲ ਕਲਾਸ ਹੈ, ਜਿੰਨਾ ਕੁ ਸੀ ਉਹ ਵੇਚਤਾ, ਹੋਰ ਦੇਣ ਜੋਗਾ ਹੈ ਨਹੀਂ। ਤੇ ਦੂਜਾ ਮੈਨੂੰ ਯਾਦ ਆ ਰਿਹਾ ਸੀ, ਇਹ ਫਸੇ ਕਿਵੇਂ, ਅਜੇ ਕਿਵੇਂ ਫਸੀ ਜਾ ਰਹੇ ਨੇ। ਆਰਥਰ ਮਿਲਰ ਦਾ ਇੱਕ ਪਲੇ ਹੈ ਡੈਥ ਆਫ ਏ ਸੇਲਜ਼ਮੈਨ, ਅਮਰੀਕਾ ਤੇ ਉੱਨੀ ਸੌ ਉਣੰਜਾ ਦਾ। ਉਹ ਬਹੁਤ ਹੀ ਕਮਾਲ ਦਾ ਪਲੇ ਹੈ ਕਿ ਉਹਨੇ ਦਿੱਤਾ ਕਿ ਇਹ ਫੇਲੀਅਰ ਆਫ ਅਮਰੀਕਨ ਡ੍ਰੀਮ, ਇਹਦੇ ਤੇ ਆ ਉਹ। ਉਹਦੇ 'ਚ ਵਿੱਲੀ ਲੋਮੈਨ ਹੀਰੋ ਹੈ, ਉਹਦੇ ਦੋ ਬੱਚੇ ਆ, ਬਿਫ ਐਂਡ ਹੈਪੀ, ਇੱਕ ਉਹਦੀ ਵਾਈਫ ਹੈ ਲਿੰਡਾ, ਚਾਰਾਂ ਤੇ ਹੀ ਹੈ, ਚੌਵੀ ਆਵਰਸ ਟਾਈਮ ਨੂੰ ਉਹ ਕਵਰ ਕਰਦਾ। ਉਹਦੇ 'ਚ ਨਾ ਉਹ ਸਾਰਾ ਕੰਮ ਕਰ ਕਰਕੇ ਤੇ ਉਹ ਮਰਨ ਲੱਗਦਾ ਹੈ ਤੇ ਉਹ ਘਰ ਦਾ ਕੰਮ ਨਹੀਂ ਚੱਲ ਰਿਹਾ, ਬੱਚੇ ਦੋਵੇਂ ਅਨਇੰਪਲਾਇਡ ਹੈ। ਉਹ ਕਾਰ ਆਪਣੀ ਕ੍ਰੈਸ਼ ਕਰਦਾ ਹੈ, ਸੁਸਾਈਡ ਕਰਦਾ ਹੈ, ਸੋਚ ਕੇ ਕਿ ਤਕਰੀਬਨ ਜਿਹੜੀਆਂ ਕਿਸ਼ਤਾਂ ਪੂਰੀਆਂ ਹੋ ਗਈਆਂ ਤੇ ਮੇਰਾ ਜਿਹੜਾ ਇੰਸ਼ੋਰੈਂਸ ਕਰਾਇਆ ਹੋਇਆ ਉਹਦੇ ਨਾਲ ਘਰ ਚੱਲ ਪਏਗਾ, it will happen. ਤੇ ਜਦੋਂ ਮਰ ਜਾਂਦਾ ਤੇ ਲਿੰਡਾ ਰੋਂਦੀ ਹੋਈ ਕਹਿੰਦੀ ਹੈ ਕਿ ਵਿੱਲੀ, ਆ ਐਸੇ ਮਹੀਨੇ ਹੀ ਤਾਂ ਆਪਣੀਆਂ ਕਿਸ਼ਤਾਂ ਪੂਰੀਆਂ ਹੋਈਆਂ ਸੀ ਘਰ ਦੀਆਂ। ਘਰ ਦੀ ਸਮੱਸਿਆ ਉਦੋਂ ਵੀ ਸੀ, ਘਰ ਦੀ ਸਮੱਸਿਆ ਹੁਣ ਵੀ ਹੈ। What will do this generation ਜਿਹੜੀ ਇਹ ਸਮਝ ਕੇ ਆਈ ਹੈ it is ਐਲਡੋਰੈਡੋ, ਕਿ ਕੈਨੇਡਾ ਜਿਹੜਾ ਇਹ ਤਾਂ ਐਡੀ ਵੱਡੀ ਅਮੀਰੀ ਦੀ ਜਗ੍ਹਾ, ਉੱਥੇ ਅਸੀਂ ਜਾ ਵੜੇ ਤੇ ਸਾਡੀਆਂ ਪਾਉਂ ਬਾਰ ਹੈ। ਕਿਸੇ ਵੇਲੇ ਜਿਹੜਾ ਇਹ ਇਹ ਸਮਝਿਆ ਜਾਂਦਾ ਸੀ ਨਾ, ਜਿਹੜਾ ਪ੍ਰਵਾਸ ਹੈ ਵੀ ਇਹ ਪਾਪ ਹੈ, ਇਹ ਆਪਣੇ ਆਪਣੇ ਕਲਚਰ 'ਚ ਇਹ ਸੀ, ਔਰ ਇਹਨੂੰ ਇਹ ਸਮਝਿਆ ਜਾਂਦਾ ਸੀ ਦੇਸ਼ ਨਿਕਾਲਾ, ਵੀ ਜਿਹਨੇ ਕੋਈ ਮਾੜਾ ਕੰਮ ਕੀਤਾ ਹੋਵੇ। ਅੱਜ ਪੰਜਾਬ ਇਹਨੂੰ ਸੈਲੀਬ੍ਰੇਟ ਕਰ ਰਿਹਾ, ਠੀਕ ਹੈ ਨਾ। ਜਦੋਂ ਆ ਜਾਂਦਾ ਨਾ ਜਵਾਕ, ਅਖੰਡ ਪਾਠ ਰਖਾਉਂਦੇ ਆ, ਰਿਸ਼ਤੇਦਾਰਾਂ ਨੂੰ ਬੁਲਾਉਂਦੇ ਆ, ਵੀ ਸਾਡਾ ਤੇ ਜਿਵੇਂ ਬਹੁਤ ਵੱਡੀ ਅਚੀਵਮੈਂਟ ਹੋ ਗਈ ਹੋਵੇ। ਹੁਣ ਉਹ ਮੈਂਟਲ ਮੇਕਅਪ ਹੈ ਜਿਹਨੇ ਕਿਹਨੂੰ ਕਿਹਨੇ ਬਣਾਇਆ ਹੋਇਆ ਮੈਂਟਲ ਮੇਕਅਪ? ਇਹ ਸਿਵਲਾਈਜੇਸ਼ਨ ਨੇ, ਜਿਹੜੀ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ ਵੀ ਇਹ ਸਿਵਲਾਈਜੇਸ਼ਨ ਨੇ। ਤਾਂ ਉਹ ਜਿਹੜਾ ਅਜੇ ਵੀ ਪੰਜਾਬ ਦੇ ਵਿੱਚ ਉਹ ਪਿੱਛੇ ਨਹੀਂ ਹਟ ਰਹੇ ਇਸ ਗੱਲ ਤੋਂ, ਭਾਵੇਂ ਕਿ ਇੱਥੋਂ ਖਬਰਾਂ ਜਾਣ ਲੱਗ ਗਈਆਂ ਕਿ ਬੁਰਾ ਹਾਲ ਹੈ, ਭਾਵੇਂ ਕਿ ਉਹ ਦੱਸਣ ਲੱਗ ਗਏ ਕਿ ਇਹ ਕੰਮ ਚੱਲਣਾ ਨਹੀਂ, ਲੇਕਿਨ ਅਜੇ ਵੀ ਉਹਨਾਂ ਨੂੰ ਭੁਲੇਖਾ ਹੈ ਕਿ ਇਹ ਤਾਂ ਉਹ ਖਾਣ ਹੈ ਜਿਹੜੀ ਸਾਨੂੰ ਲੱਭ ਗਈ, ਜਿਹੜੀ ਸਪੇਨੀਅਰਡਸ ਲੈਟਨ ਅਮਰੀਕਾ 'ਚ ਕਹਿੰਦੇ ਸੀ ਉੱਥੇ ਐਲਡੋਰੈਡੋ ਹੈ। ਹਾਲਾਂਕਿ ਉਹ ਮਿਥੀਕਲ ਕਰੈਕਟਰ ਹੈ, ਲੇਕਿਨ ਉਹਨੂੰ ਹਿਸਟਰੀ ਨਾਲ ਜੋੜਦੇ ਸੀ ਵੀ ਉਹ ਕੰਟਰੀ ਹੈ, ਸੋਨੇ ਦਾ ਹੀ ਬਣਿਆ ਹੋਇਆ, ਸੋਨੇ ਦੇ ਪਹਾੜ ਨੇ ਤੇ ਲੈ ਕੇ ਆ ਜਾਵਾਂਗੇ। ਦੇ ਬਿਕੇਮ ਦਾ ਵਿਕਟਮਸ, ਇਹ ਜਿਹੜੇ ਨੌਜਵਾਨ ਹੈ, ਔਰ ਜਿਹੜੇ ਉਹਨਾਂ ਦੇ ਪੇਰੈਂਟਸ ਹੈ ਉਹ ਵੀ ਵਿਕਟਮ ਆਫ ਇਲੂਜ਼ਨ ਹੈ। ਤੇ ਮੈਨੂੰ ਇਹ ਹੈ ਵੀ ਜਦੋਂ ਇਹ ਡਿਲੂਜ਼ਨ, ਇਹ ਇਲੂਜ਼ਨ ਟੁੱਟਿਆ, ਉਦੋਂ ਇਹਨਾਂ ਜਵਾਕਾਂ ਦਾ ਤੇ ਉਹਨਾਂ ਘਰਦਿਆਂ ਦਾ ਕੀ ਹੋਵੇਗਾ? ਇਹ ਮਾਸ ਲੈਵਲ ਤੇ ਨਾ ਸੁਸਾਈਡ ਹੋਣ ਲੱਗ ਜੇ। ਮੈਂ ਮੈਂ ਗਲਤ ਹੋਵਾਂ, ਰਾਦਰ ਮੈਂ ਗਲਤ ਹੀ ਹੋਵਾਂ, ਚੰਗੀ ਗੱਲ ਹੈ, ਪਰ ਹੁਣ ਤਾਂ ਇਹ ਡਰਦੇ ਲੁਕੋ ਬੜਾ ਕੁਛ ਰਹੇ ਹੈ। ਇਹ ਕੈਨੇਡਾ ਚੋਂ ਡਾਕਟਰ ਸਾਹਿਬ ਸਿੰਘ ਪਲੇ ਵਿਖਾ ਰਿਹਾ, ਇਹ ਤੁਸੀਂ ਜੇ ਵੇਖਿਆ ਵੀ ਹੋਵੇ, ਮੈਂ ਹੁਣ ਸਰੀ ਵੇਖਿਆ, ਉਹਦੇ 'ਚ ਇਹੀ ਹੈ। ਉਹ ਹੁਣ ਇੱਕ ਦੂਜੇ ਨੂੰ ਦੱਸਣਾ ਨਹੀਂ। ਹੁਣ ਇੱਥੇ ਫੋਨ ਆ ਜੇ ਘਰਦਿਆਂ ਦਾ, ਬੱਚੇ ਨਹੀਂ ਦੱਸਦੇ। ਮੈਂ ਹੁਣ ਦੱਸਾਂ ਕੀ ਵੀ ਮੇਰਾ ਤਾਂ ਆਪ ਨਹੀਂ ਗੁਜ਼ਾਰਾ ਹੋ ਰਿਹਾ। ਉਹ ਇਹ ਸਮਝਦੇ ਸੀ ਕਿ ਜਾਣ ਸਾਰ ਸਾਨੂੰ ਕੁਝ ਭੇਜ ਦੂਗਾ, ਨਾ ਇੱਥੋਂ ਵਾਲੇ ਕੋਲ ਭੇਜਿਆ ਜਾਣਾ, ਉੱਥੋਂ ਵਾਲਿਆਂ ਨੇ ਆਪਣੀਆਂ ਵੱਡੀਆਂ ਉਮੀਦਾਂ ਨਹੀਂ ਛੱਡਣੀਆਂ। ਤੇ ਜਿੱਦਣ ਇਹ ਇਹ ਜਿਹੜਾ ਵੱਡਾ ਬੱਬਲ ਫੁੱਟਿਆ, ਇੱਕ ਦਿਨ ਤਾਂ ਫੁੱਟਣਾ ਹੀ ਹੈ ਨਾ, ਇੱਥੋਂ ਵਾਲਿਆਂ ਨੇ ਦੱਸ ਦੇਣਾ ਪਾਪਾ ਮੇਰੇ ਕੋਲ ਤਾਂ ਕੱਖ ਨਹੀਂ, ਤੇ ਅਗਲੇ ਦਸ ਸਾਲ ਵੀ ਹੋ ਸਕਦਾ ਮੇਰੇ ਕੋਲ ਕੁਛ ਨਾ ਹੋਵੇ, ਤੇ ਉਹਨੇ ਕਹਿਣਾ ਵੀ ਫਿਰ ਮੈਂ ਤਾਂ ਉਹ ਵੀ ਵੇਚ ਬੈਠਾ ਤੇ ਇੱਥੇ ਵੀ ਕੁਛ ਨਹੀਂ। ਤਾਂ ਇਹ ਜਨਰੇਸ਼ਨ ਦੇ ਪੈਰ ਕਿੱਥੇ ਲੱਗਣਗੇ? ਨੋ ਗਰਾਊਂਡ ਕਿ ਉਹ ਜਿੱਥੇ ਖਲੋ ਸਕਣ। ਇਸ ਕਰਕੇ ਮੈਨੂੰ ਉਸ ਉਹ ਉਹਦਾ ਜਿਹੜਾ ਇਹ ਸਾਈਕੋਲੋਜੀਕਲ ਫੈਕਟਰ ਜਿਨ੍ਹਾਂ ਨੇ ਅਜੇ ਆਪਰੇਟ ਕਰਨਾ, ਮੈਨੂੰ ਉਹਨਾਂ ਤੇ ਹੈ। ਹੁਣ ਇਸ ਕਰਕੇ ਇਹ ਜੋ ਸਿਸਟਮ ਜਿਹੜਾ ਦੇਖੋ, ਜੇ ਮੈਂ ਇਹ ਕਹਿਣਾ ਹੋਵੇ ਕਿ ਜਿਹੜਾ ਕੈਪੀਟਲਿਜ਼ਮ ਹੈ, ਇਹ ਹਮੇਸ਼ਾ ਕੋਸ਼ਿਸ਼ ਕਰਦਾ ਕਿ ਬਹੁਤ ਵੱਡੀ ਅਨਾਰਕੀ ਕ੍ਰੀਏਟ ਕਰਨ ਦਾ ਹਰ ਸਿਸਟਮ 'ਚ। ਜਿਵੇਂ ਤੁਸੀਂ ਐਜੂਕੇਸ਼ਨ ਸਿਸਟਮ ਬਾਰੇ ਡਾਕਟਰ ਸਾਹਿਬ ਬੋਲੇ ਆ ਨਾ, ਤਾਂ ਹੁਣ ਇਸ ਵੇਲੇ ਐਜੂਕੇਸ਼ਨ ਸਿਸਟਮ ਇੰਨਾ ਫਲੋਪ ਹੋਇਆ ਪਿਆ, ਭਾਵੇਂ ਉਹ ਪੰਜਾਬ ਹੈ ਭਾਵੇਂ ਤੁਹਾਡਾ ਇੱਥੇ ਹੈ। ਜਿਵੇਂ ਉੱਥੇ ਨਿੱਕੀਆਂ ਨਿੱਕੀਆਂ ਦੁਕਾਨਾਂ ਚੱਲਦੀਆਂ ਨੇ, ਇੱਥੇ ਵੀ ਚੱਲ ਰਹੀਆਂ। ਉਹ ਵੀ ਫਲੀਸਿੰਗ ਕਰ ਰਹੇ ਆ, ਇਹ ਵੀ ਫਲੀਸਿੰਗ ਕਰ ਰਹੇ ਆ। ਉਹ ਵੀ ਸਬ ਸਟੈਂਡਰਡ ਐਜੂਕੇਸ਼ਨ ਦੇ ਰਹੇ ਆ, ਇਹ ਵੀ ਦੇ ਰਹੇ ਆ। ਇੱਥੇ ਵੀ ਇਹੀ ਚੱਲ ਰਿਹਾ। ਤਾਂ ਇਹ ਅਨਾਰਕੀ ਕ੍ਰੀਏਟ ਕੀਤੀ ਹੋਈ ਹੈ, ਇਸੇ ਸਿਸਟਮ ਨੇ ਕੀਤੀ ਕਰਵਾਈ ਅਨਾਰਕੀ ਕ੍ਰੀਏਟ। ਉੱਥੇ ਵੀ ਬੜੀਆਂ ਥੋੜ੍ਹੀਆਂ ਇੰਸਟੀਟਿਊਸ਼ਨਸ ਹੈ ਜਿੱਥੇ ਠੀਕ ਸਟਾਫ, ਠੀਕ ਐਜੂਕੇਸ਼ਨ, ਠੀਕ ਸਟੂਡੈਂਟਸ, ਠੀਕ ਐਡਮਿਸ਼ਨਸ ਹੁੰਦੀਆਂ। ਇੱਥੇ ਵੀ ਉਹੀ ਹਾਲ ਹੈ। ਇਸ ਕਰਕੇ ਇਹ ਹੁਣ ਕੌਣ ਕਰੀ ਜਾ ਰਿਹਾ? ਜਿੰਨੀ ਦੇਰ ਇਹ ਸਮਝਿਆ ਨਹੀਂ ਜਾਏਗਾ, ਜਿੰਨੀ ਦੇਰ ਲੋਕ ਇਹ ਸਮਝ ਕੇ ਨਹੀਂ ਆਪਰੇਟ ਕਰਨਗੇ, ਤਾਂ ਚਾਹੀਦਾ ਤਾਂ ਇਹ ਹੈ ਕਿ failure of system is there. ਠੀਕ ਹੈ ਜਿਹੜਾ ਇਸ਼ਾਰਾ ਕੀਤਾ ਇਹ ਕੁਲਦੀਪ ਨੇ, ਉੱਥੇ ਇਸ ਵੇਲੇ ਐਡਮਿਨਿਸਟ੍ਰੇਸ਼ਨ ਕਹਿ ਲਓ, ਪੋਲੀਟਿਕਸ ਕਹਿ ਲਓ, ਪੋਲੀਟੀਕਲ ਇੰਸਟੀਟਿਊਸ਼ਨ ਟੋਟਲੀ ਫਲੋਪ ਨੇ ਪੰਜਾਬ ਦੇ ਵਿੱਚ।
ਕੋਈ ਪੋਲੀਟੀਕਲ ਪਾਰਟੀ ਨਹੀਂ, ਕੋਈ ਸਟੇਟਸਮੈਨ ਨਹੀਂ ਇਨ ਪੰਜਾਬ ਜਿੱਥੋਂ ਆਪਾਂ ਆਏ ਹੋਏ ਹਾਂ। ਕਾਂਗਰਸ ਉੱਥੇ ਕੱਖ ਨਹੀਂ, ਖਤਮ ਹੈ। ਅਕਾਲੀ ਦਲ ਤੁਸੀਂ ਰੋਜ਼ ਪੜ੍ਹਦੇ ਹੋ, ਬਿਲਕੁਲ ਹੀ ਖਤਮ ਹੈ, ਡੈਸੀਮੇਟ ਹੋ ਗਿਆ। ਆਪ ਪਾਰਟੀ ਲੋਕਾਂ ਨੇ ਉਮੀਦ ਕੀਤੀ ਸੀ they will improve the things, ਠੀਕ ਹੈ। ਆ ਬਾਦਲ ਸਾਹਿਬ ਮੇਰੇ ਮਿੱਤਰ ਬੈਠੇ ਆ, ਇਹ ਕਹਿੰਦੇ ਹੁੰਦੇ ਨੇ ਬਾਬਾ ਸਾਹਿਬ ਕਿਤੇ ਵੀ ਕੁਝ ਨਹੀਂ ਹੋਣਾ ਹੈ। ਮੈਂ ਕਹਿੰਦਾ ਹੁਣ ਆਪਾਂ ਇੰਨੇ ਨਿਰਾਸ਼ ਨਾ ਹੋਈਏ। ਉਹ ਕਹਿ ਕੇ ਆਏ ਸੀ ਕਿ ਬਦਲਵੀਂ ਪੋਲਿਟਿਕਸ, ਰੈਵੋਲੂਸ਼ਨ, ਉਹੋ ਜਿਹਾ ਇਲੂਜਨ ਦੇ ਦਿੱਤਾ ਜਿਵੇਂ ਜੈ ਪ੍ਰਕਾਸ਼ ਨਾਰਾਇਣ ਨੇ ਦਿੱਤਾ ਸੀ ਟੋਟਲ ਰੈਵੋਲੂਸ਼ਨ, ਠੀਕ ਹੈ। ਤਾਂ ਉਹ ਉੱਥੇ ਕੁਝ ਨਹੀਂ ਹੋ ਰਿਹਾ, ਨਾ ਬਾਦਲ ਦਾ ਕੈਲੀਫੋਰਨੀਆ ਬਣਿਆ, ਨਾ ਸੁਖਬੀਰ ਬਾਦਲ ਦਾ ਕੈਲੀਫੋਰਨੀਆ ਬਣਿਆ ਤੇ ਨਾ ਬਣਨਾ ਭਗਵੰਤ ਮਾਨ। ਚੁਟਕਲਿਆਂ ਦੇ ਵਿੱਚ ਉਹ ਕੱਢੀ ਜਾ ਰਿਹਾ। ਜਿਹੜੀ ਸਟੇਟ ਦਾ ਕੋਈ ਵਾਲੀ ਵਾਰਸ ਹੀ ਨਹੀਂ। After all politics is something ਜਿਹਨੇ ਗਵਰਨ ਕਰਨਾ ਹੈ, ਜਿਹਨੇ ਗਵਰਨਮੈਂਟ ਦੇਣੀ ਹੈ, ਜਿਹਨੇ ਸਿਸਟਮ ਦੇਣਾ ਹੈ, ਤਾਂ ਜਦੋਂ ਉੱਥੇ ਹੈ ਹੀ ਕੋਈ ਨਹੀਂ। ਪੰਜਾਬ ਇਸ ਵੇਲੇ ਪੰਜਾਬ ਭਾਗਾਂ ਵਾਲੀ ਜਿਹੜੀ ਧਰਤੀ ਸੀ, ਉਹਦਾ ਕੋਈ ਵਾਲੀ ਵਾਰਸ ਨਹੀਂ ਜੇ। ਲੋਕਾਂ ਨੂੰ ਕੋਈ ਦੱਸਣ ਵਾਲਾ ਹੀ ਨਹੀਂ ਚੱਜ ਨਾਲ। ਉਹ ਨਾ ਉਜੜੋ, ਨਾ ਜਾਓ। ਅਸੀਂ ਬਥੇਰੇ ਕੀਤੇ ਨੇ ਕੋਈ ਸੈਮੀਨਾਰ, ਕੋਈ ਕੈਨੇਡਾ ਨੂੰ ਐਵੇਂ ਨਾ ਚੜਾਈ ਜਾਓ ਜਵਾਕਾਂ ਨੂੰ, ਰੁੱਲ ਜਾਣਗੇ। ਤੁਸੀਂ ਇਹੋ ਜਿਹੇ ਬਲੈਕ ਹੋਲ 'ਚ ਇਹਨਾਂ ਨੂੰ ਸੁੱਟ ਰਹੇ ਹੋ ਜਿੱਥੋਂ ਪਤਾ ਨਹੀਂ ਇਹ ਵਿਚਾਰੇ ਕੀ ਬਣ ਕੇ ਨਿਕਲਣਗੇ, ਇਹਨਾਂ ਦਾ ਕੁਝ ਬਚੇਗਾ ਵੀ ਕਿ ਨਹੀਂ ਬਚੇਗਾ। ਇਸ ਕਰਕੇ ਮੈਂ ਇਸ ਗੱਲ ਤੇ ਕਹਿ ਰਿਹਾ ਕਿ ਹੁਣ ਤਾਂ ਪ੍ਰੋਬਲਮ ਹੈ ਨਹੀਂ ਜਨਰਲ, ਰੈਜ਼ੀਡੈਂਸ ਦੀ ਹੋ ਗਈ, ਫੀਸ ਦੀ ਹੋ ਗਈ, ਇਹ ਹੋ ਗਿਆ, ਲੈਂਗੁਏਜ ਬੈਰੀਅਰ, ਪਰ ਜਿਹੜੀ ਇਹਦੇ ਨਾਲ ਇਹਨਾਂ ਦਾ ਮੈਂਟਲ ਮੇਕਅਪ ਦੇ ਵਿੱਚ ਇੱਕ ਡਿਸਟਰਬੈਂਸ, ਇੱਕ ਬਹੁਤ ਵੱਡਾ ਵਿਗਾੜ ਆ ਜਾਣਾ ਹੈ ਵੀ ਇਹਨਾਂ ਦੀ ਟੋਟਲ ਪਰਸਨੈਲਿਟੀ ਜਿਹੜੀ ਹੈ ਉਹ ਉਹ ਹੀ ਨਾ ਕੁਛ ਉਹਦਾ ਹੋ ਜੇ, ਕਿਉਂਕਿ ਇਹਨਾਂ 'ਚ ਬਹੁਤੇ ਪੜ੍ਹਨ ਲਈ ਤਾਂ ਆਏ ਹੀ ਨਹੀਂ ਹੋਏ, ਉਹ ਲੇਬਰ ਬਣਨ ਲਈ ਆਏ ਹੈ। ਨਾਲ ਆਹ ਸਮੱਸਿਆ ਪੈ ਗਈ, ਜੇ ਨਾ ਉਹ ਵਾਪਸ ਜਾ ਸਕਦੇ ਨੇ, ਨਾ ਇੱਥੇ ਪੈਰ ਲੱਗ ਰਹੇ ਨੇ। ਇਹਨਾਂ ਚੋਂ ਕਿੰਨੇ ਕੁ ਵਿਚਾਰੇ ਉਹ ਠੀਕ ਹੈ, ਉਹ ਇਸੇ ਫਰਸਟ੍ਰੇਸ਼ਨ ਚੋਂ ਆ ਆ ਜਿਹੜਾ ਥੋੜ੍ਹਾ ਬਹੁਤਾ ਡਰੱਗ ਡਰੂਗ ਕਰਦੇ ਨੇ, ਲੜਾਈ ਝਗੜਾ, ਕਿਉਂਕਿ ਇਹ ਉਹਨਾਂ ਦੀ ਫਰਸਟ੍ਰੇਸ਼ਨ ਹੈ। ਤਾਂ they need our empathy, sympathy. ਆਪਾਂ ਹੁਣ ਉਹਨਾਂ ਨੂੰ ਡਰਾਈਏ ਨਾ ਬਹੁਤਾ ਵੀ ਇਹ ਸਾਡਾ ਲਾਅ ਐਂਡ ਆਰਡਰ ਖਰਾਬ ਕਰ ਗਏ, ਸਾਡਾ ਉਹ ਖਰਾਬ ਕਰ ਗਏ। ਉਹਨਾਂ ਨੂੰ ਕੇਅਰ ਦੇਣ ਦੀ ਲੋੜ ਹੈ, ਉਹਨਾਂ ਨੂੰ ਸੰਭਾਲਣ ਦੀ ਲੋੜ ਹੈ, ਪਲੋਸਣ ਦੀ ਲੋੜ ਹੈ, ਤਾਂ ਕਿ ਉਹਨਾਂ ਦੀ ਆਪਾਂ ਥੋੜ੍ਹਾ ਜਿਹਾ ਸਾਈਕੋਲੋਜੀਕਲ ਟਰੀਟਮੈਂਟ ਦਈਏ। ਚਲੋ ਸਮਾਂ ਥੋੜ੍ਹਾ ਹੁੰਦਾ, ਇਹਨਾਂ ਗੱਲਾਂ ਨਾਲ ਹੀ ਮੈਂ ਤੁਹਾਡੇ ਤੋਂ ਵਿਦਾ ਹਾਂ।
Thank you so much, sir. ਸੋ ਸਵਾਲ ਬਹੁਤ ਜ਼ਿਆਦਾ ਨੇ। ਅੱਜ ਸਾਡੇ ਵਿੱਚ ਕੁਝ ਇਸ ਤਰ੍ਹਾਂ ਦੇ ਸਟੂਡੈਂਟਸ ਵੀ ਬੈਠੇ ਨੇ ਜਿਹੜੇ ਕਿ ਕਮਿਊਨਿਟੀ ਦੇ ਵਿੱਚ ਜਿਨ੍ਹਾਂ ਨੇ ਸਟੂਡੈਂਟਸ ਦੀਆਂ ਪ੍ਰੋਬਲਮਸ ਨੂੰ ਬਹੁਤ ਜ਼ਿਆਦਾ ਹਾਈਲਾਈਟ ਕੀਤਾ ਤੇ ਕਰਦੇ ਵੀ ਰਹਿੰਦੇ ਨੇ। ਸੋ ਉਹ ਵੀ ਸਾਡੇ ਲਈ ਬੜੀ ਅੱਛੀ ਗੱਲ ਹੈ। ਜਿਵੇਂ ਅਸੀਂ ਗੱਲ ਕਰ ਰਹੇ ਸੀ, ਪ੍ਰੋਬਲਮਸ ਦੀਆਂ ਗੱਲਾਂ ਬਹੁਤ ਹੋ ਰਹੀਆਂ, ਡਿਸਕਨੈਕਟ ਜਿਹੜਾ ਹੈ, ਜਿਵੇਂ ਸਰ ਤੁਸੀਂ ਕਿਹਾ ਵੀ ਉਹਨਾਂ ਨੂੰ ਪਲੋਸਣ ਦੀ ਜ਼ਰੂਰਤ ਹੈ, ਪਿਆਰ ਦੇਣ ਦੀ ਜ਼ਰੂਰਤ ਹੈ। ਮੇਰੇ ਖਿਆਲ ਦੇ ਵਿੱਚ ਕਿਤੇ ਨਾ ਕਿਤੇ ਕੋਈ ਡਿਸਕਨੈਕਟ ਹੈ। ਪਿਆਰ ਦੇਣ, ਅਸੀਂ ਸਾਰੇ ਕੇਅਰ ਕਰਦੇ ਹਾਂ ਤਾਂ ਹੀ ਸਾਰੇ ਇੱਥੇ ਬੈਠੇ ਹੋਏ ਆ, ਜ਼ਿਆਦਾਤਰ ਲੋਕ ਕੇਅਰ ਹੀ ਕਰਦੇ ਆ। ਸੋ ਪਹਿਲਾਂ ਤਾਂ ਉਸ ਗੈਪ ਨੂੰ ਜਿਹੜਾ ਅਸੀਂ ਬ੍ਰਿਜ ਕਰਨਾ। ਤੇ ਦੋ ਗੱਲਾਂ ਹੈ ਕੁਇਕਲੀ। ਇੱਕ ਸਰ, ਥੋੜ੍ਹੇ ਕੁ ਮੰਥਸ ਪਹਿਲਾਂ ਮੈਂ ਪ੍ਰਾਈਮ ਮਿਨਿਸਟਰ ਟਰੂਡੋ ਨੂੰ ਪੁੱਛਿਆ ਕਿ ਬਈ ਸਟੂਡੈਂਟਸ ਦੇ ਆਵਰਸ, ਤੁਸੀਂ ਵਰਕਿੰਗ ਆਵਰਸ ਇੰਨੇ ਜ਼ਿਆਦਾ ਘਟਾ ਦਿੱਤੇ ਆ, ਉਹ ਕਿਸ ਤਰ੍ਹਾਂ ਅਫੋਰਡ ਕਰਨ? ਜਿੰਨੀ ਜ਼ਿਆਦਾ ਮਹਿੰਗਾਈ ਆ ਜਾਂ ਹਾਊਸਿੰਗ ਦੀਆਂ ਪ੍ਰੋਬਲਮਸ ਹੈ ਜਾਂ ਉਹਨਾਂ ਨੇ ਆਪਣੀਆਂ ਫੀਸਾਂ ਵੀ ਪੇ ਕਰਨੀਆਂ, ਉਹ ਕਿਸ ਤਰ੍ਹਾਂ ਪੂਰੀਆਂ ਕਰਨ? ਉਹਨਾਂ ਨੇ ਅੱਗੇ ਮੈਨੂੰ ਕਿਹਾ ਵੀ ਉਹ ਸਟੂਡੈਂਟਸ ਆ, ਉਹ ਇੰਟਰਨੈਸ਼ਨਲ ਐਜੂਕੇਸ਼ਨ ਲੈਣ ਆਏ ਆ, ਪੜ੍ਹਨ ਆਏ ਆ, ਸਾਡੀ ਜ਼ਿੰਮੇਵਾਰੀ ਨਹੀਂ ਹੈਗੀ ਉਹਨਾਂ ਨੂੰ ਉਹਨਾਂ ਨੂੰ ਹਾਊਸਿੰਗ ਦੇਣਾ ਜਾਂ ਉਹਨਾਂ ਦੇ ਖਰਚੇ ਪੂਰੇ ਕਰਨਾ। ਜਦੋਂ ਕੋਈ ਕਿਤੇ ਵੀ, ਜਿਵੇਂ ਸਾਡਾ ਸਟੂਡੈਂਟ, ਉਹਨਾਂ ਨੇ ਇਹ ਗੱਲ ਕਹੀ ਕਿ ਜਦੋਂ ਕੋਈ ਇੱਥੋਂ ਇੰਗਲੈਂਡ ਪੜ੍ਹਨ ਜਾਏ ਜਾਂ ਕਿਸੇ ਹੋਰ ਦੇਸ਼ 'ਚ ਪੜ੍ਹਨ ਜਾਏ, ਤਾਂ ਅਸੀਂ ਤਾਂ ਹੀ ਭੇਜ ਸਕਦੇ ਹਾਂ ਜੇ ਅਸੀਂ ਉਹਨੂੰ ਅਫੋਰਡ ਕਰ ਸਕਦੇ ਹੋਈਏ। ਸੋ ਕੁਛ ਕੁ ਮੰਥਸ ਪਹਿਲਾਂ ਸਾਡੇ ਇਸ ਟਾਈਮ ਆਡੀਅੰਸ ਵਿੱਚ ਇੰਦਰਦੀਪ ਕਾਹਲੋਂ ਸਰ ਵੀ ਨੇ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਪੰਜਾਬ ਜਿਹੜਾ ਉਹ ਖਾਲੀ ਜਿਹੜੇ ਤਰੀਕੇ ਨਾਲ ਹੋ ਰਿਹਾ, ਕੁਛ ਕੁ ਸਾਲਾਂ ਬਾਅਦ ਪਤਾ ਨਹੀਂ ਅਸੀਂ ਕਿਹੜੀ ਤਰਾਸਦੀ ਹੋਰ ਦੇਖਣੀ ਆ, ਜਦੋਂ ਬਾਹਰਲੇ ਸਟੇਟਸ ਤੋਂ ਲੋਕ ਆ ਕੇ ਸਾਡੇ ਵਸੇ, ਜੋ ਕਿ ਕੋਈ ਇਹ ਨਹੀਂ ਹੈ ਕਿ ਹੋ ਨਹੀਂ ਸਕਦਾ, ਜਿਵੇਂ ਸਾਰੇ ਰਿਪਲੇਸ ਕਰਦੇ ਆ, ਜੇ ਖਾਲੀ ਜਗ੍ਹਾ ਹੋਏ ਤਾਂ ਕੀ ਹੋਣਾ। ਸੋ ਜਿਹੜੇ ਤਰੀਕੇ ਉਹਨਾਂ ਨੇ ਕਹੀ ਸੀ ਗੱਲ, ਉਹ ਬਹੁਤ ਜ਼ਿਆਦਾ ਖੋਹ ਪਾਉਣ ਵਾਲੀ ਸੀ ਦਿਲ ਦੇ ਵਿੱਚ। ਸੋ ਅਗੇਨ ਸਵਾਲ ਹੀ ਸਵਾਲ ਨੇ ਬਹੁਤ ਸਾਰੇ।